ਹਾਂਜੀ, ਸਤਿ ਸ੍ਰੀ ਅਕਾਲ। ਅੱਜ ਵੀਡੀਓ ਦੀ ਸ਼ੁਰੂਆਤ ਹੁੰਦੀ ਆ ਬਾਰਾਂ ਇੱਕ ਵਜੇ, ਆਪਣੀ ਇੱਕ ਵਜੇ ਹੁੰਦੀ ਆ। ਰੋਟੀ ਖਾ ਕੇ ਆ ਗਏ ਤੇ ਕਿਆ ਵੀ ਠੀਕ ਹੋ? ਤੇ ਹੁਣ ਚੱਲੇ ਆਪਾਂ ਕੰਮ ਤੇ, ਰੋਟੀ ਪ੍ਰਸਾਦਾ ਛਕਿਆ ਜੀ। ਲਓ ਜੀ, ਅੱਜ ਦਾ ਤਕਰੀਬਨ ਆਪਣਾ ਜਿਹੜਾ ਕੰਮ ਆ ਉਹ ਆਪਾਂ ਇੰਨਾ ਕੀਤਾ ਸੀ ਤੇ ਚਾਰ ਦੇ ਰਹਿੰਦੇ ਆ, ਉਹ ਲਾਉਣ ਲੱਗਦੇ ਆ ਆਪਾਂ ਹੁਣ। ਲਓ ਜੀ, ਇਹ ਵੀ ਕੰਧ ਹੋ ਗਈ ਆਪਣੀ ਕੰਪਲੀਟ, ਖੱਡੇ ਛੱਡ ਤੇ ਗਾਡਰਾਂ ਵਾਲੇ, ਤੇ ਬੈਕ ਸਾਈਡ ਵੀ ਹੋ ਗਈ ਪੂਰੀ। ਕੱਲ੍ਹ ਨੂੰ ਆਪਾਂ ਇਹਨੂੰ ਕਰਾਂਗੇ, ਚਾਰ ਇੰਚੀ ਹੈ ਇਹ, ਕੱਲ੍ਹ ਨੂੰ ਇਹਨੂੰ ਪੂਰੀ ਕਰ ਦਿਆਂਗੇ। ਇਹਦਾ ਵੀ ਕੰਮ ਕੰਪਲੀਟ ਕਰਕੇ ਤੇ ਫਿਰ ਆਪਣੀਆਂ ਵਿੱਚ ਨੇ ਤਿੰਨ ਕੰਧਾਂ ਲਾਉਣ ਵਾਲੀਆਂ ਪਈਆਂ, ਉਹ ਲਾਵਾਂਗੇ। ਆਹ ਵਿਚਾਲ ਵਾਲੀਆਂ ਆਪਣੀਆਂ ਕੰਧਾਂ ਬਾਕੀ ਪਈਆਂ ਨੇ, ਇਹ ਆਪਾਂ ਪਰਸੋਂ ਨੂੰ ਆਪਣਾ ਆਪਾਂ ਤੋਂ ਨਹੀਂ ਲੱਗਿਆ ਜਾਣਾ ਕੰਮ ਤੇ, ਤੇ ਚੌਥੇ ਨੂੰ ਇਹ ਲਾਵਾਂਗੇ। ਇੱਕ ਆਹ ਰਹਿੰਦੀ ਹੈ ਕੰਧ ਤੇ ਤਿੰਨ ਕੰਧਾਂ ਇੱਧਰ ਨੇ, ਇਹ ਲਾਵਾਂਗੇ ਚੌਥੇ ਨੂੰ। ਬਾਕੀ ਆਪਣਾ ਕੰਮ ਕੰਪਲੀਟ ਹੋ ਗਿਆ ਮੇਨ ਮੇਨ, ਤੇ ਜਿਹੜਾ ਵੱਡਾ ਕੰਮ ਸੀ ਉਹ ਖਿੱਚ ਲਿਆ। ਤੇ ਬਸ ਆਹ ਚਾਰ ਇੰਚੀ ਕੰਧਾਂ ਨੇ, ਇਹ ਖਿੱਚ ਦਿਆਂਗੇ ਆਪਾਂ ਦੋ ਦਿਨਾਂ ਦੇ ਵਿੱਚ ਤਿੰਨੇ ਕੰਧਾਂ। ਤੇ ਵੀਡੀਓ ਦੀ ਸਮਾਪਤੀ ਕਰਦੇ ਹਾਂ।
ਸਭ ਤੈ ਸਭ ਤੈ ਹੋਈ ਸੱਚੇ ਸੱਜਣਹਾਰਾ। ਸਰਬਜੀਤ ਤੁਹਾਰੇ ਜੀ ਪੂੰਜੀ ਜਾ ਕਾ।